ਹਾਂਜੀ ਮਾਲਕੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਤਿ ਸ੍ਰੀ ਅਕਾਲ ਜੀ। ਪਿਛਲੇ ਵੀਡੀਓ ਨੂੰ ਬਹੁਤ-ਬਹੁਤ ਤੁਸੀਂ ਪਿਆਰ ਦਿੱਤਾ, ਉਹਦੇ ਲਈ ਬਹੁਤ-ਬਹੁਤ ਧੰਨਵਾਦ ਹੈ। ਮੈਂ ਉਮੀਦ ਨਹੀਂ ਕੀਤੀ ਸੀ ਕਿ ਪੰਜਾਬੀ ਦਾ ਪਹਿਲਾ ਹੀ ਵੀਡੀਓ ਤੁਹਾਨੂੰ ਇੰਨਾ ਪਸੰਦ ਆਏਗਾ। ਤੇ ਜਿਵੇਂ ਤੁਹਾਡਾ ਹੁਕਮ ਹੈ, ਹੁਣ ਪੰਜਾਬੀ 'ਚ ਲਗਾਤਾਰ ਗੱਲਾਂ ਹੁੰਦੀਆਂ ਰਹਿਣਗੀਆਂ ਆ YouTube ਦੇ ਵੱਡੇ ਵੀਡੀਓਜ਼ ਵਿੱਚ ਵੀ ਤੇ ਥੱਲੇ ਜਿਹੜੀਆਂ ਤੁਸੀਂ ਸ਼ਾਰਟਸ ਦੇਖ ਰਹੇ ਹੋ, ਸ਼ਾਰਟਸ ਫਾਰਮੈਟ ਵਿੱਚ ਵੀ, ਉਹੀ ਤੁਹਾਨੂੰ ਇੰਸਟਾਗ੍ਰਾਮ ਔਰ ਟਵਿੱਟਰ ਤੇ ਵੀ ਰੀਲਾਂ ਦਿਖਣਗੀਆਂ। ਇਸ ਵੀਡੀਓ 'ਚ ਗੱਲ ਕਰਾਂਗੇ ਜਿਹੜਾ ਇੰਡੀਆ ਦਾ ਹੁਣ ਇੰਗਲੈਂਡ ਦੌਰਾ ਸ਼ੁਰੂ ਤਕਰੀਬਨ ਹੋ ਹੀ ਚੁੱਕਿਆ ਹੈ। ਤੁਸੀਂ ਅੱਜ ਵੀਡੀਓ ਦੇਖ ਰਹੇ ਹੋ, ਯਾਨੀ ਕੱਲ ਇੰਡੀਆ ਏ ਔਰ ਇੰਗਲੈਂਡ ਲਾਇਨਸ, ਯਾਨੀ ਕਿ ਮੋਟਾ-ਮੋਟਾ ਤੁਸੀਂ ਇੰਡੀਆ ਏ ਔਰ ਇੰਗਲੈਂਡ ਏ ਮੰਨ ਲਓ, ਉਹਨਾਂ ਦਾ ਦੂਜਾ ਅਨਆਫੀਸ਼ੀਅਲ ਟੈਸਟ ਸ਼ੁਰੂ ਹੋ ਚੁੱਕਿਆ ਹੈ। ਜਦ ਤੱਕ ਵੀਡੀਓ ਦੇਖੋਗੇ, ਉਹਦਾ ਦੂਜਾ ਦਿਨ ਚੱਲ ਰਿਹਾ ਹੋਣਾ। ਕਿਰਪਾ ਕਰਕੇ ਸਕੋਰ ਚੈੱਕ ਕਰਕੇ ਮੈਨੂੰ ਵੀ ਦੱਸ ਦਿਆ ਥੱਲੇ। ਤੇ ਜਿਹੜਾ ਪਹਿਲਾ ਟੈਸਟ ਹੋਇਆ ਸੀ, ਉਹਦੇ ਵਿੱਚ ਇੰਡੀਆ ਨੇ ਸੋਹਣੀ ਬੈਟਿੰਗ ਕੀਤੀ, ਬੜਾ ਵਧੀਆ ਆਪਣੇ ਵਾਸਤੇ ਨਤੀਜਾ ਰਿਹਾ ਸੀ। ਉਹਦੀਆਂ ਚਲੋ ਗੱਲਾਂ ਬਾਅਦ ਵਿੱਚ ਕਰਾਂਗੇ, ਪਰ ਇਸ ਵੀਡੀਓ 'ਚ ਮੋਟੀ-ਮੋਟੀ ਮੈਂ ਗੱਲ ਕਰੂੰਗਾ ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਤੇ ਕਿੱਦਾਂ ਆਪਣੀ ਟੀਮ ਇਸ ਟਾਈਮ ਨਜ਼ਰ ਆ ਰਹੀ ਹੈ ਇੰਗਲੈਂਡ ਵਾਲੇ ਦੌਰੇ ਦੇ ਅੰਦਰ। ਪਹਿਲੀਆਂ ਮੁਬਾਰਕਾਂ ਤਾਂ ਹਰ ਇੱਕ ਪੰਜਾਬੀ ਨੂੰ ਹੈ ਜੀ। ਲਾਲਾ ਅਮਰਨਾਥ ਸਾਹਿਬ ਪਹਿਲੇ ਪੰਜਾਬੀ ਪੰਜਾਬ ਵਿੱਚ ਜਨਮੇ, ਕਪੂਰਥਲੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ, ਜਿਨ੍ਹਾਂ ਨੂੰ ਇੰਡੀਆ ਦੀ ਕੈਪਟਨਸੀ ਕਰਨ ਦਾ ਮਾਣ ਮਿਲਿਆ। ਫਿਰ ਬਿਸ਼ਨ ਸਿੰਘ ਬੇਦੀ ਸਾਹਿਬ, ਜਿਨ੍ਹਾਂ ਦਾ ਜਨਮ ਅੰਮ੍ਰਿਤਸਰ ਹੋਇਆ ਸੀ, ਬਾਅਦ ਵਿੱਚ ਉਹ ਦਿੱਲੀ ਆ ਗਏ, ਉਹਨਾਂ ਨੂੰ ਇੰਡੀਆ ਦੀ ਕੈਪਟਨਸੀ ਕਰਨ ਦਾ ਮਾਣ ਪ੍ਰਾਪਤ ਹੋਇਆ। ਬੜੇ ਕਮਾਲ ਦੇ ਖੱਬੂ ਸਪਿਨਰ ਹੁੰਦੇ ਸੀ ਬੇਦੀ ਸਾਹਿਬ, ਸਲੂਟਾਂ ਸਲੂਟਾਂ। ਅਮਰਨਾਥ ਸਾਹਿਬ ਦਾ ਤਾਂ ਪਰਿਵਾਰ ਅੱਗੇ, ਮਹਿੰਦਰ ਅਮਰਨਾਥ ਸਾਹਿਬ ਵਰਲਡ ਕੱਪ ਜਿੱਤੇ ਹੈ, ਸੁਰਿੰਦਰ ਅਮਰਨਾਥ ਸਾਹਿਬ ਪਹਿਲੇ ਮੈਚ ਸੈਂਚੁਰੀ ਬਣਾਈ ਸੀ, ਰਜਿੰਦਰ ਅਮਰਨਾਥ ਸਾਹਿਬ ਫਸਟ ਕਲਾਸ ਕ੍ਰਿਕਟ ਖੇਡੇ ਹੈ, ਮੈਂ ਨਾਲ ਕਮੈਂਟਰੀ ਕੀਤੀ ਉਹਨਾਂ ਦੇ। ਤੇ ਬਿਸ਼ਨ ਸਿੰਘ ਬੇਦੀ ਸਾਹਿਬ ਤਾਂ ਆਪਾਂ ਜਾਣਦੇ ਹਾਂ, ਲੈਜੈਂਡਰੀ ਖੱਬੂ ਸਪਿਨਰ। ਤੀਜੇ, ਹਾਲਾਂਕਿ ਖੇਲੇ ਹਰਿਆਣੇ ਵੱਲੋਂ, ਪਰ ਸਾਡੇ ਕਪਿਲ ਭਾਜੀ ਯਾਰ, ਕਪਿਲ ਦੇਵ ਜੀ ਦਾ ਜਨਮ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਹੋਇਆ ਸੀ ਤੇ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੋਣਾ ਕਿ ਜਦੋਂ ਪਾਰਟੀਸ਼ਨ ਹੋਇਆ ਸੀ, ਉਹਨਾਂ ਦਾ ਪਰਿਵਾਰ ਬਾਰਡਰ ਪਾਰ ਕਰਕੇ ਆਇਆ ਤਾਂ ਜਿਹੜਾ ਮੇਰਾ ਹੋਮ ਟਾਊਨ ਹੈ ਫਾਜ਼ਿਲਕਾ, ਉੱਥੇ ਕਾਫੀ ਟਾਈਮ ਰਹੇ ਸੀ। ਕਪਿਲ ਦੇਵ ਨੂੰ ਬਿਲਕੁਲ ਆਪਾਂ ਪੰਜਾਬੀ ਹੀ ਗਿਣਦੇ ਹਾਂ। ਤੀਜੇ ਉਹ ਤੇ ਚੌਥੇ ਹੁਣ ਸ਼ੁਭਮਨ ਗਿੱਲ, ਜਿਨ੍ਹਾਂ ਨੂੰ ਇੰਡੀਆ ਦੀ ਕੈਪਟਨਸੀ ਕਰਨ ਦਾ ਮਾਣ ਮਿਲਿਆ ਹੈ। ਬਹੁਤ ਬਹੁਤ ਮੁਬਾਰਕਾਂ ਸ਼ੁਭਮਨ ਗਿੱਲ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਕਿ ਅਰਲੀ 20s ਵਿੱਚ, 23 24 ਸਾਲ ਦੀ ਉਮਰ ਵਿੱਚ, ਨੌਜਵਾਨੀ ਵਿੱਚ ਤੁਹਾਨੂੰ ਟੈਸਟ ਦੀ ਕੈਪਟਨਸੀ ਕਰਨ ਦਾ ਮੌਕਾ ਮਿਲਿਆ। ਇਹ ਬਹੁਤ ਵੱਡੇ ਮਾਣ ਦੀ ਗੱਲ ਹੁੰਦੀ ਹੈ ਤੇ ਸਾਡੇ ਲਈ ਹੋਰ ਫਖਰ ਦੀ ਗੱਲ ਹੈ। ਮੇਰੇ ਲਈ ਥੋੜ੍ਹੀ ਜ਼ਿਆਦਾ ਹੈ ਕਿਉਂਕਿ ਸ਼ੁਭਮਨ ਗਿੱਲ ਦਾ ਜਨਮ ਜਿਹੜੇ ਪਿੰਡ ਵਿੱਚ ਹੋਇਆ ਸੀ, ਚੱਕ ਜੈਮਲ ਵਾਲਾ, ਉਹ ਮੇਰੇ ਜ਼ਿਲ੍ਹੇ ਫਾਜ਼ਿਲਕਾ ਵਿੱਚ ਆਉਂਦਾ ਹੈ। ਸਾਰੇ ਪੰਜਾਬ ਦੇ ਲਈ ਮਾਣ ਦੀ ਗੱਲ ਹੈ ਤੇ ਆਪਾਂ ਉਮੀਦ ਕਰਦੇ ਹਾਂ ਕਿ ਜਿੰਨੀ ਸੋਹਣੀ ਉਹਨਾਂ ਨੇ ਗੁਜਰਾਤ ਟਾਈਟਨਸ ਦੀ ਕੈਪਟਨਸੀ ਕੀਤੀ ਸੀ, ਉਸ ਤੋਂ ਜ਼ਿਆਦਾ ਸੋਹਣੀ ਇੰਡੀਆ ਦੀ ਟੈਸਟ ਕੈਪਟਨਸੀ ਕਰਕੇ ਦਿਖਾਉਣ, ਕਿਉਂਕਿ ਹੁਣ ਚੁਣੌਤੀ ਸਾਹਮਣੇ ਹੈ। ਪਹਿਲੀ ਚੁਣੌਤੀ ਤੁਹਾਡੇ ਵਾਸਤੇ ਇਹ ਹੈ ਗਿੱਲ ਸਾਹਿਬ ਕਿ ਤੁਹਾਡਾ ਪਹਿਲਾ ਦੌਰਾ ਹੀ ਉਸ ਮੁਲਕ ਵਿੱਚ ਹੈ ਜਿੱਥੇ ਵੱਡੀਆਂ ਵੱਡੀਆਂ ਟੀਮਾਂ ਨੂੰ ਜਿੱਤਣਾ ਔਖਾ ਹੋ ਜਾਂਦਾ ਹੈ। ਇੰਡੀਆ ਦੇ ਰਿਕਾਰਡ, ਆਪਾਂ ਜਿੱਤੇ ਵੀ ਹਾਂ, ਹਾਰੇ ਵੀ ਹਾਂ, ਤੁਹਾਨੂੰ ਸਭ ਨੂੰ ਪਤਾ ਹੈ ਇੰਗਲੈਂਡ ਵਿੱਚ ਇੰਡੀਆ ਦਾ ਕੀ ਰਿਕਾਰਡ ਹੈ। ਚੁਣੌਤੀ ਮੇਨ ਆਹ ਰਹਿਣ ਵਾਲੀ ਹੈ ਕਿ ਤੁਸੀਂ ਇੱਕ ਨੌਜਵਾਨਾਂ ਦੀ ਟੀਮ ਨੂੰ ਲੀਡ ਕਰ ਰਹੇ ਹੋ।
ਵਿਰਾਟ ਕੋਹਲੀ ਹੁਣ ਟੈਸਟ ਟੀਮ ਵਿੱਚ ਨਹੀਂ ਹੈਗੇ, ਰੋਹਿਤ ਸ਼ਰਮਾ ਹੁਣ ਟੈਸਟ ਟੀਮ ਵਿੱਚ ਨਹੀਂ ਹੈਗੇ, ਦੋ ਬਹੁਤ ਮਜ਼ਬੂਤ ਥਾਵਾਂ ਖਾਲੀ ਹੋ ਰਹੀਆਂ ਤੇ ਤੁਹਾਨੂੰ ਇਸ ਤੋਂ ਪਹਿਲੇ ਕੈਪਟਨਸੀ ਦਾ ਤਜਰਬਾ ਹੈਗਾ ਜ਼ਰੂਰ ਹੈ, ਬਸ ਇਸ ਪੱਧਰ ਤੇ ਪਹਿਲੀ ਵਾਰੀ ਮੌਕਾ ਮਿਲਿਆ ਹੈ। ਚੰਗੀ ਗੱਲ ਕੀ ਹੈ ਕਿ ਮਗਰ ਉਸਤਾਦ ਜੀ ਬੈਠੇ ਹੈ। ਕੌਣ? ਗੌਤਮ ਗੰਭੀਰ ਸਾਹਿਬ। ਬਹੁਤ ਹੀ ਮੰਜੇ ਹੋਏ ਹੰਢੇ ਹੋਏ ਉਸਤਾਦ ਹੈ। ਕਈਆਂ ਨੂੰ ਉਹਨਾਂ ਦੇ ਤਰੀਕੇ ਪਸੰਦ ਆਉਂਦੇ ਹੈ, ਕਈਆਂ ਨੂੰ ਨਹੀਂ ਆਉਂਦੇ, ਪਰ ਮੈਨੂੰ ਬੜੇ ਪਸੰਦ ਹੈ ਗੌਤਮ ਗੰਭੀਰ ਸਾਹਿਬ। ਬੜਾ ਕਲੀਅਰ ਵਿਜ਼ਨ, ਫੋਕਸ ਵਾਲਾ ਇਨਸਾਨ ਹੈ ਗੌਤਮ ਗੰਭੀਰ। ਇੱਕ ਵਾਰੀ ਮੇਰੀ ਬੜੀ ਲੰਬੀ ਚੌੜੀ ਗੱਲ ਹੋਈ ਸੀ ਗੌਤਮ ਗੰਭੀਰ ਸਾਹਿਬ ਨਾਲ, ਉਹ ਖੈਰ ਪੋਲਿਟਿਕਸ ਤੇ ਹੋਈ ਸੀ, ਜਦੋਂ ਉਹਨਾਂ ਨੇ ਪੋਲਿਟਿਕਸ ਜੁਆਇਨ ਨਹੀਂ ਵੀ ਕੀਤੀ ਸੀ, ਉਸ ਤੋਂ ਵੀ 2 ਸਾਲ ਪਹਿਲੇ ਦੀ ਗੱਲ ਹੈ। ਖੈਰ ਚਲੋ, ਉਹ ਫਿਰ ਤੁਹਾਨੂੰ ਕਹਾਣੀਆਂ ਦੁਬਾਰਾ ਤੋਂ ਸੁਣਾਉਂਗਾ, ਪਰ ਪਹਿਲੀਆਂ ਮੁਬਾਰਕਾਂ ਸ਼ੁਭਮਨ ਗਿੱਲ ਨੂੰ ਹੈ। ਇੰਡੀਆ ਦੀ ਟੈਸਟ ਕੈਪਟਨਸੀ ਦਾ ਮਾਨ, ਇੰਡੀਆ ਦੇ 37ਵੇਂ ਟੈਸਟ ਕੈਪਟਨ ਬਣੇ ਹੈ ਜੀ, ਇਹ ਬੜੀ ਫਖਰ ਵਾਲੀ ਗੱਲ ਹੈ। ਤੇ ਹੁਣ ਆਉਂਦੀ ਹੈ ਚੁਣੌਤੀਆਂ ਵਾਲੀ ਗੱਲ। ਵਿਰਾਟ ਕੋਹਲੀ ਨਹੀਂ, ਨੰਬਰ 4 ਤੇ ਕੌਣ ਖੇਡੇਗਾ? ਰੋਹਿਤ ਸ਼ਰਮਾ ਨਹੀਂ, ਓਪਨਿੰਗ ਕੌਣ ਕਰੇਗਾ? ਓਪਨਿੰਗ ਤੋਂ ਸ਼ੁਰੂਆਤ ਕਰਦੇ ਹਾਂ। ਦਾਅਵੇਦਾਰ ਬੜੇ ਹੈ, ਕਿਉਂਕਿ ਜੈਸਵਾਲ ਲਗਾਤਾਰ ਓਪਨਿੰਗ ਕਰ ਰਹੇ ਹੈ, ਤਾਂ ਇੱਕ ਹਿੱਸਾ ਇਹ ਕਹਿੰਦਾ ਹੈ ਕਿ ਸ਼ੁਭਮਨ ਗਿੱਲ ਜਿਹੜੇ ਹੁਣ ਲਗਾਤਾਰ ਨੰਬਰ 3 ਤੇ ਆ ਰਹੇ ਸੀ ਟੈਸਟ ਮੈਚਾਂ ਵਿੱਚ, ਹਾਲਾਂਕਿ ਉਹਨਾਂ ਨੇ ਆਪ ਕਿਹਾ ਸੀ 2 ਸਾਲ ਪਹਿਲੇ ਵੈਸਟ ਇੰਡੀਜ਼ ਦੌਰੇ ਵਿੱਚ ਕਿ ਰੋਹਿਤ ਸ਼ਰਮਾ ਜੀ, ਤੁਸੀਂ ਔਰ ਜੈਸਵਾਲ ਓਪਨ ਕਰੋ, ਮੈਂ ਨੰਬਰ 3 ਤੇ ਆਉਂਗਾ। ਹੁਣ ਕੈਪਟਨ ਉਹ ਹੈ, ਚਾਹਣ ਤਾਂ ਉਹ ਵੀ ਓਪਨ ਕਰ ਸਕਦੇ ਹੈ, ਕਿਉਂਕਿ ਨੈਚੁਰਲ ਤੌਰ ਤੇ ਤਾਂ ਉਹ ਓਪਨਰ ਹੈ, ਨਾਲੇ ਸੱਜੂ ਖੱਬੂ ਦੀ ਜੋੜੀ ਮਿਲ ਜੂਗੀ। ਇਹ ਆਪਣੇ ਕੋਲ ਇੱਕ ਚੁਆਇਸ ਹੈ। ਦੂਜੀ ਚੁਆਇਸ ਹੈ ਸਾਈ ਸੁਦਰਸ਼ਨ, ਸ਼ੁਭਮਨ ਦੇ ਜੋੜੀਦਾਰ ਸੀ। ਗੁਜਰਾਤ ਟਾਈਟਨਸ ਕਿਆ ਸੀਜ਼ਨ ਲਾ ਕੇ ਆਏ ਆ ਬਾਈ, ਕਿੰਨੀਆਂ ਟਰੋਫੀਆਂ ਇਕੱਠੀਆਂ ਕਰਕੇ ਲੈ ਕੇ ਗਏ, ਬਹੁਤ ਕਮਾਲ ਦੇ ਬੱਲੇਬਾਜ਼ ਹੈ, ਆਪਾਂ ਸਭ ਨੇ ਦੇਖ ਲਿਆ। ਪਰ ਉਹਦਾ ਇੱਕ ਡਿਸਐਡਵਾਂਟੇਜ ਜਿਹਾ ਇਹ ਮੰਨ ਕੇ ਚੱਲੋ, ਡਿਸਐਡਵਾਂਟੇਜ ਤਾਂ ਨਹੀਂ, ਪਰ ਦੋ ਖੱਬੂ ਹੋ ਜਾਣਗੇ। ਆਮ ਤੌਰ ਤੇ ਚਲੋ ਇੱਕ ਸੱਜੂ ਖੱਬੂ ਹੋਵੇ ਜ਼ਿਆਦਾ ਵਧੀਆ ਰਹਿੰਦਾ। ਉਸ ਹਿਸਾਬ ਨਾਲ ਪਰਚੀ ਮਜ਼ਬੂਤ ਹੈ ਅਭਿਮਨਿਊ ਈਸ਼ਵਰਨ ਦੀ, ਜਿਹੜੇ ਬੰਗਾਲ ਵੱਲੋਂ ਆਪਣੀ ਡੋਮੈਸਟਿਕ ਕ੍ਰਿਕਟ ਖੇਡਦੇ ਆ, ਲਗਾਤਾਰ ਕਈ ਸਾਲਾਂ ਤੋਂ ਬੜਾ ਸੋਹਣਾ ਪਰਫਾਰਮ ਕਰ ਰਹੇ ਹੈ ਅਭਿਮਨਿਊ ਈਸ਼ਵਰਨ, ਤੇ ਉਹਨਾਂ ਦੀ ਪਰਚੀ ਮਜ਼ਬੂਤ ਹੈ। ਸਾਈ ਸੁੱਡ ਜਿੱਦਾਂ ਦਾ IPL season ਰਿਹਾ, ਹਾਲਾਂਕਿ ਫਾਰਮੈਟ ਅੱਡ ਹੈ, ਪਰਚੀ ਉਹਨਾਂ ਦੀ ਵੀ ਮਜ਼ਬੂਤ ਹੈ। ਤਾਂ ਇਹ ਚਾਰ ਆਪਸ਼ਨਾਂ ਬਣਦੀਆਂ। ਪੰਜਵੀਂ ਵੀ ਸੁਣ ਲਓ, KL Rahul. ਬਾਈ ਉਹ ਇਹੋ ਜਿਹਾ ਬੰਦਾ ਹੈਗਾ, ਇੱਕ ਰਾਹੁਲ ਦ੍ਰਵਿੜ, ਇੱਕ KL Rahul, ਇਹ ਰਾਹੁਲ ਨਾਂ ਦੇ ਬੰਦੇ ਇਹੋ ਜਿਹੇ ਹੁੰਦੇ ਆ, ਜੋ ਮਰਜ਼ੀ ਕਰਾ ਲਓ, ਓਪਨਿੰਗ ਕਰਵਾ ਲਓ, ਨੰਬਰ 3, ਨੰਬਰ 4, 6, 7, ਜਿੱਥੇ ਕਹੋਗੇ ਜਾ ਕੇ ਬੈਟਿੰਗ ਕਰ ਲੈਣਗੇ। ਕਿਆ ਹੀਰਾ ਸਾਨੂੰ ਮਿਲਿਆ ਹੈ KL Rahul ਕਿੰਨੇ ਸਾਲਾਂ ਤੋਂ, ਪਹਿਲੇ ਰਾਹੁਲ ਦ੍ਰਵਿੜ ਮੇਰੇ ਬਚਪਨੇ ਦੇ ਹੀਰੋ। ਬੜੀਆਂ ਆਪਸ਼ਨਾਂ ਹੈਗੀਆਂ। ਮੇਰੇ ਤੋਂ ਪੁੱਛੋ ਤਾਂ ਮੈਂ ਕਹੂੰਗਾ ਜੀ ਅਭਿਮਨਿਊ ਈਸ਼ਵਰਨ ਤੇ ਨਾਲ ਜੈਸਵਾਲ, ਕਿਉਂਕਿ ਜਿਹੜਾ ਲੰਬੇ ਫਾਰਮੈਟ ਦਾ ਕ੍ਰਿਕਟ ਹੈ ਅਭਿਮਨਿਊ ਈਸ਼ਵਰਨ ਜ਼ਿਆਦਾ ਚੰਗਾ ਖੇਡ ਕੇ ਆਏ ਹੈ, ਜੈਸਵਾਲ ਦੇ ਨਾਲ ਸੱਜੂ ਖੱਬੂ ਦੀ ਜੋੜੀ ਬਣੂਗੀ। ਨੰਬਰ 3 ਗਿੱਲ ਸਾਹਿਬ ਨੂੰ ਹੁਣ ਆਪਾਂ ਪਰਮਾਨੈਂਟ ਰਹਿਣ ਦਈਏ, ਵਾਰੀ-ਵਾਰੀ ਥਾਂ ਨਾ ਚੇਂਜ ਕਰੀਏ। ਟੈਸਟ ਕ੍ਰਿਕਟ ਵਿੱਚ ਥਾਵਾਂ ਬੜੀਆਂ ਜ਼ਰੂਰੀ ਹੁੰਦੀਆਂ। ਨੰਬਰ 4 ਤੇ ਆ ਜਾਣ KL Rahul, ਕਿਉਂਕਿ ਇਹ ਬਹੁਤ ਕੀਮਤੀ ਥਾਂ ਹੈਗੀ ਹੈ। 3 ਤੇ 4 ਸਾਰੀਆਂ ਹੀ ਕੀਮਤੀ ਹੁੰਦੀਆਂ, ਪਰ ਐਸੇ ਥਾਂ ਨੂੰ ਪਹਿਲੇ ਵਿਰਾਟ ਕੋਹਲੀ ਨੇ ਕਈ ਸਾਲ ਭਰਿਆ, ਉਸ ਤੋਂ ਪਹਿਲੇ ਤੇਂਦੁਲਕਰ ਸਾਹਿਬ ਨੇ ਕਈ ਸਾਲ ਭਰਿਆ, ਤੇ ਨੰਬਰ 4 ਵਾਲਾ ਬਹੁਤ ਲੰਬਾ ਖੇਡ ਸਕਦਾ ਹੈ। ਉਦੋਂ ਤੱਕ ਬਾਲ ਵੀ ਮਾੜੀ ਜਿਹੀ ਪੁਰਾਣੀ ਹੋ ਜਾਂਦੀ ਹੈ, ਥੋੜ੍ਹੀ ਘੁੰਮਣੀ ਘੱਟ ਕਰ ਦਿੰਦੀ ਹੈ, ਬਾਊਂਸ ਘੱਟ ਹੋ ਜਾਂਦਾ ਹੈ, ਤੇ ਉੱਥੋਂ ਫਿਰ ਤੁਹਾਡੇ ਬੈਟਸਮੈਨ ਰਨ ਬਣਾ ਸਕਦੇ ਆ।
ਫਿਰ ਕਰੁਣ ਨਾਇਰ ਵੀ ਆ ਜਾਣਗੇ, ਫਿਰ ਰਿਸ਼ਭ ਪੰਤ ਵੀ ਆ ਜਾਣਗੇ ਤੇ ਫਿਰ ਆਪਣੇ ਆਲਰਾਊਂਡਰ ਆ ਜਾਣਗੇ। ਮੋਟੀ-ਮੋਟੀ ਜਿਹੜੀ ਸਮੱਸਿਆ ਸੀ, ਓਪਨਿੰਗ ਨੰਬਰ 3 ਤੇ ਨੰਬਰ 4 ਤੇ ਚੰਗੀ ਚਰਚਾ ਚੱਲ ਰਹੀ ਸੀ। ਇਸ ਚਰਚਾ ਤੇ ਮੈਨੂੰ ਤੁਹਾਡੇ ਵਿਚਾਰ ਚਾਹੀਦੇ ਆ। ਥੱਲੇ ਦੱਸੋ ਤੁਹਾਡੇ ਹਿਸਾਬ ਨਾਲ ਓਪਨਰ ਕੌਣ ਹੋਣ, ਨੰਬਰ 3 ਤੇ ਕੌਣ ਆਵੇ, ਨੰਬਰ 4 ਤੇ ਕੌਣ ਆਵੇ। 5 ਤੇ ਕਰੁਣ ਨਾਇਰ ਆਣਗੇ। ਉਹਨਾਂ ਨੇ ਉਹ ਜਿਹੜਾ ਇੰਗਲੈਂਡ ਲਾਇਨਸ ਦੇ ਖਿਲਾਫ ਪਹਿਲਾ ਮੈਚ ਖੇਲਿਆ ਸੀ, ਉਹਦੇ ਵਿੱਚ ਡਬਲ ਸੈਂਚੁਰੀ ਮਾਰੀ ਸੀ। ਉਹਨਾਂ ਨੇ ਤਾਂ ਆਪਣੀ ਫਾਰਮ ਦਿਖਾਤੀ ਹੈਗੀ ਹੈ। ਕਰੁਣ ਨਾਇਰ ਨੇ ਕਿਹਾ ਸੀ, "Dear cricket, give me one more chance", ਇੱਕ ਹੋਰ ਮੌਕਾ ਦੇ ਦੇ ਕ੍ਰਿਕਟ। ਕ੍ਰਿਕਟ ਨੇ ਮੌਕਾ ਦੇ ਦਿੱਤਾ। ਅਗਲੇ ਕ੍ਰਮ ਵਿੱਚ ਆਪਣੇ ਕੋਲ ਫਿਰ ਆਲਰਾਊਂਡਰ ਵੀ ਆ ਜਾਂਦੇ ਆ। ਨਿਤਿਸ਼ ਕੁਮਾਰ ਰੈੱਡੀ ਹੈ, ਮੀਡੀਅਮ ਪੇਸ ਆਲਰਾਊਂਡਰ। ਸ਼ਾਰਦੁਲ ਠਾਕੁਰ ਬੜੇ ਕਮਾਲ ਦੇ ਆਲਰਾਊਂਡਰ ਹੈ। ਰਵਿੰਦਰ ਜਡੇਜਾ ਸਾਹਿਬ ਤਾਂ ਫਿਰ ਕਮਾਲ ਹੈਗੇ ਹੀ ਹੈਗੇ ਆ। ਬੋਲਿੰਗ ਵਿੱਚ ਜੱਸੀ ਭਾਜੀ ਖੇਡਣਗੇ 3 ਜਾਂ 4 ਮੈਚ। ਇਹ ਗੱਲ ਪਹਿਲੇ ਵੀ ਬੋਲ ਦਿੱਤੀ ਗਈ ਸੀ, ਹੁਣ ਵੀ ਬੋਲ ਦਿੱਤੀ ਗਈ ਹੈ। ਵਰਕਲੋਡ ਮੈਨੇਜਮੈਂਟ, ਯਾਨੀ ਕਿ ਇੰਨੇ ਜ਼ਬਰਦਸਤ ਬੋਲਰ ਨੂੰ ਜਿਹੜਾ ਇੰਜਰੀ ਤੋਂ ਬਾਅਦ, ਆਪਰੇਸ਼ਨਾਂ ਤੋਂ ਬਾਅਦ ਖੇਲ ਰਿਹਾ ਹੈ, ਤੁਸੀਂ ਕਿੰਨਾ ਕੁ ਖੜਾਓਗੇ? ਓਨਾ ਖੜਾਓ ਜਿੱਥੇ ਲੋੜ ਪੈਂਦੀ ਹੈ। ਬਾਕੀ ਸਾਡੇ ਵਰਗੇ ਤਾਂ ਇਹ ਕਹਿਣਗੇ, ਭਾਜੀ ਐਦਾਂ ਨਹੀਂ ਕਰ ਸਕਦੇ ਕਿ ਇੱਕ ਇਨਿੰਗ ਆ ਮੈਚ ਦੀ ਤੇ ਇੱਕ ਇਨਿੰਗ ਉਹ ਮੈਚ ਦੀ ਕਰ ਕਰਕੇ ਪੰਜੋਂ ਮੈਚ ਖੜਾ ਲਈਏ? ਐਦਾਂ ਹੁੰਦਾ ਨਹੀਂ। ਪਰ 3 ਜਾਂ 4 ਟੈਸਟ ਮੈਚ ਜੱਸੀ ਭਾਜੀ ਖੇਡਣਗੇ, ਪਰ ਉਹਨਾਂ ਦੇ ਨਾਲ ਫਿਰ ਤੁਹਾਡੇ ਕੋਲ ਮੁਹੰਮਦ ਸਿਰਾਜ ਵੀ ਹੈ, ਬੜਾ ਸੋਹਣਾ ਸੀਜ਼ਨ ਉਹਨਾਂ ਦਾ ਲੱਗਿਆ ਹੈ। ਅਰਸ਼ਦੀਪ ਸਿੰਘ, ਇੱਕ ਹੋਰ ਮੁਬਾਰਕਾਂ ਜੀ ਪੰਜਾਬੀਆਂ ਨੂੰ, ਪਹਿਲੀ ਵਾਰੀ ਟੈਸਟ ਸਕੁਆਡ ਵਿੱਚ ਆਏ ਹੈ ਤੇ ਰੱਬ ਸੁੱਖ ਰੱਖੇ, ਪਹਿਲੇ ਟੈਸਟ ਵਿੱਚ ਦੋਵੇਂ ਪਾਸਿਓਂ ਪੰਜਾਬੀ ਮੁੰਡੇ ਬੋਲਿੰਗ ਪਾਣਗੇ, ਇੱਕ ਪਾਸਿਓਂ ਜੱਸੀ ਭਾਜੀ, ਇੱਕ ਪਾਸੋਂ ਅਰਸ਼ ਭਾਜੀ। ਸਿਰਾਜ ਤਾਂ ਨਾਲ ਹੈਗੇ ਹੀ ਹੈ। ਆਕਾਸ਼ਦੀਪ ਸਿੰਘ ਮੁੰਡਾ ਬਿਹਾਰ ਦਾ ਹੈ, ਬੰਗਾਲ ਵੱਲੋਂ ਖੇਡਦਾ ਹੈ, ਬਾ ਕਮਾਲ ਖੇਡਦਾ ਹੈ ਤੇ ਨਾਲ ਕੁਲਦੀਪ ਯਾਦਵ ਹੋ ਗਏ। ਸ਼ਾਰਦੁਲ ਠਾਕੁਰ ਤੁਹਾਡੇ ਕੋਲ ਸੀਮ ਬੋਲਿੰਗ ਆਲਰਾਊਂਡਰ ਹੈ, ਨਿਤਿਸ਼ ਕੁਮਾਰ ਰੈੱਡੀ ਤੁਹਾਡੇ ਕੋਲ ਮੀਡੀਅਮ ਪੇਸ ਆਲਰਾਊਂਡਰ ਹੈ ਤੇ ਕੁਲਦੀਪ ਹੋ ਗਏ। ਅੱਛਾ, ਕੁਲਦੀਪ ਦਾ ਹੁਣੇ ਹੁਣੇ ਵਿਆਹ ਹੋਇਆ, ਮੁਬਾਰਕਾਂ ਮੇਰੇ ਬਾਈ, ਬੜਾ ਬੀਬਾ ਬੰਦਾ ਹੈ। ਤੇ ਆਹ ਹੈਗੀ ਜੀ ਆਪਣੀ ਟੀਮ। ਹੁਣ ਜਰਾ ਸ਼ਡਿਊਲ ਵੀ ਸੁਣ ਲਓ। 13 ਜੂਨ ਨੂੰ ਇੱਕ ਹੋਰ ਮੈਚ, ਪ੍ਰੈਕਟਿਸ ਮੈਚ ਹੋਣਾ ਹੈ ਇੰਡੀਆ ਤੇ ਇੰਡੀਆ ਏ ਦਾ। ਆਪਣੀ ਹੀ ਜਿਹੜੀ ਆ ਪੂਰਾ ਸਕੁਆਡ ਜਿਹਾ ਹੈਗਾ, ਇਹਦੇ 11-11 ਬੰਦੇ ਆਪਸ ਵਿੱਚ ਖੇਡਣਗੇ। ਤੇ ਉਸ ਤੋਂ ਬਾਅਦ 20 ਜੂਨ ਨੂੰ ਪਹਿਲਾ ਮੈਚ ਹੈ ਜੀ ਲੀਡਸ ਵਿੱਚ, ਪਹਿਲਾ ਟੈਸਟ। 2 ਜੁਲਾਈ ਨੂੰ ਦੂਜਾ ਟੈਸਟ ਮੈਚ ਹੈ ਬਰਮਿੰਘਮ, ਉਹ ਜਿੱਥੇ ਪੰਜਾਬੀਆਂ ਨੇ ਪੂਰੀ ਧੱਕ ਪਾਈ ਹੋਈ ਹੈ, ਪੰਜਾਬੀਓ ਪੰਜਾਬੀ ਹੋਏ ਪਏ ਆ ਬਰਮਿੰਘਮ ਵਿੱਚ। ਬਰਮਿੰਘਮ ਤੇ ਇੱਕ ਵੈਬ ਸੀਰੀਜ਼ ਆਈ ਸੀ, ਕਿਹਨੇ ਕਿਹਨੇ ਵੇਖੀ ਹੈ ਪੀਕੀ ਬਲਾਈਂਡਰਸ? ਮੈਂ ਇੱਕ ਸੀਜ਼ਨ ਵੇਖਿਆ ਸੀ, ਉਸ ਤੋਂ ਬਾਅਦ ਪਤਾ ਨਹੀਂ ਕਾਹਨੂੰ ਛੱਡਤਾ। 10 ਜੁਲਾਈ ਨੂੰ ਤੀਜਾ ਟੈਸਟ ਮੈਚ ਹੈ ਇਤਿਹਾਸਿਕ ਮੈਦਾਨ ਲਾਰਡਜ਼ ਲੰਡਨ ਵਿੱਚ। 23 ਜੁਲਾਈ ਨੂੰ ਚੌਥਾ ਟੈਸਟ ਮੈਚ ਹੈ ਮੈਨਚੈਸਟਰ ਵਿੱਚ। ਕੌਣ ਕੌਣ ਮੈਨਚੈਸਟਰ ਯੂਨਾਈਟਿਡ ਤੇ ਮੈਨਚੈਸਟਰ ਸਿਟੀ ਦਾ ਫੁੱਟਬਾਲ ਦੇਖਦਾ ਹੈ? ਮੈਂ ਹੁਣ ਦੇਖਣਾ ਘੱਟ ਕਰਤਾ, ਪਹਿਲੇ ਬੜੀ ਕਮੈਂਟਰੀ ਕੀਤੀ ਮੈਂ ਫੁੱਟਬਾਲ ਦੀ ਹਿੰਦੀ ਵਿੱਚ, ਬੱਲੇ ਬੱਲੇ। ਤੇ ਪੰਜਵਾਂ ਟੈਸਟ ਮੈਚ ਜਦੋਂ ਸ਼ੁਰੂ ਹੋਏਗਾ, ਤੁਸੀਂ ਮੈਨੂੰ ਮੁਬਾਰਕਾਂ ਦੇ ਸਕਦੇ ਹੋ। ਓਵਲ ਵਿੱਚ ਮੈਚ ਹੋਣਾ ਹੈ 31 ਜੁਲਾਈ ਨੂੰ, ਮੇਰਾ ਜਨਮ ਦਿਨ ਹੁੰਦਾ ਉਸ ਦਿਨ। ਉਹ ਮੁੱਕਦੀ ਗੱਲ ਹੈ, ਉਹ ਛੋਟੀ ਗੱਲ ਹੈ। ਮੁੱਕਦੀ ਗੱਲ ਇਹ ਹੈ ਕਿ ਪੰਜਾਬ ਦੇ ਮੁੰਡੇ ਨੂੰ ਇੰਡੀਆ ਦੇ ਟੈਸਟ ਕੈਪਟਨਸੀ ਕਰਨ ਦਾ ਜਿਹੜਾ ਸਨਮਾਨ ਮਿਲ ਰਿਹਾ ਹੈ, ਉਹ ਸਾਡੇ ਵਾਸਤੇ ਬੜੇ ਫਖਰ ਦੀ ਗੱਲ ਹੈ। ਤੇ ਆਪਾਂ ਸਾਰੇ ਪੰਜਾਬੀਆਂ ਵੱਲੋਂ ਇਹ ਦੁਆਵਾਂ ਹੈ, ਪੂਰੇ ਹਿੰਦੁਸਤਾਨ ਵੱਲੋਂ ਦੁਆਵਾਂ ਹੈ ਬਾਈ, ਤੁਸੀਂ ਹੁਣ ਕੈਪਟਨ ਇੰਡੀਆ ਦੇ ਬਣੇ ਹੋ ਕਿ ਇੰਡੀਅਨ ਟੀਮ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਓ। ਅਰਸ਼ਦੀਪ ਸਿੰਘ, ਟੈਸਟ ਵਿੱਚ ਆਪਣਾ ਡੈਬਿਊ ਕਰ ਸਕਦੇ ਹੈ। ਸਵਾਲ ਮੇਰਾ ਉਹੀ ਹੈ, ਓਪਨਰ ਨੰਬਰ 3 ਤੇ ਨੰਬਰ 4, ਜਿਹੜੀਆਂ ਸਭ ਤੋਂ ਕੀਮਤੀ ਥਾਵਾਂ ਹੁੰਦੀਆਂ, ਜਿੱਥੇ ਹੁਣ ਬੜਾ ਭੰਬਲ ਭੂਸਾ ਪਿਆ ਹੋਇਆ ਹੈ, ਤੁਸੀਂ ਕਿਹੜੇ ਖਿਡਾਰੀਆਂ ਨੂੰ ਖੇਡਦਾ ਦੇਖਣਾ ਚਾਹੁੰਦੇ ਹੋ? ਥੱਲੇ ਦੱਸੋ। ਤੇ ਛੋਟੇ ਵੀਡੀਓਜ਼ ਇੱਕ ਇੱਕ ਦਿਨ ਛੱਡ ਕੇ ਜਾਂ ਇੱਕ ਰੋਜ਼ ਆਣਗੇ। ਜਿਹੜੇ ਥੱਲੇ ਸ਼ਾਰਟਸ ਦੇਖਦੇ ਹੋ ਨਾ ਜਾਂ ਰੀਲਾਂ ਦੇਖਦੇ ਹੋ, ਹਰ ਇੱਕ ਖਿਡਾਰੀ ਜਿਹੜਾ ਪੰਜਾਬ ਤੋਂ IPL ਖੇਡਿਆ ਹੈ ਜਾਂ ਜਿਹੜਾ ਪੰਜਾਬ ਦੀ ਟੀਮ ਵਿੱਚ IPL ਖੇਡਿਆ ਹੈ, ਉਹਨਾਂ ਦੀ ਗੱਲ ਕਰੂੰਗਾ। ਕ੍ਰਿਕਟ ਤੋਂ ਇਲਾਵਾ ਹਾਕੀ, ਵਾਲੀਬਾਲ, ਫੁੱਟਬਾਲ, ਐਥਲੈਟਿਕਸ, ਸਾਰੇ ਉਹ ਖਿਡਾਰੀਆਂ ਦੀ ਗੱਲ ਕਰੂੰਗਾ ਜਿਹੜੇ ਪੰਜਾਬ ਦੇ ਜੰਮੇ ਪਲੇ ਹੈ ਤੇ ਜਿਨ੍ਹਾਂ ਨੇ ਇੰਡੀਆ ਦੀ ਜਰਸੀ ਪਾ ਕੇ ਆਪਣੇ ਦੇਸ਼ ਦਾ ਮਾਣ ਵਧਾਇਆ ਹੈ। ਉਹ ਸਾਰੇ ਵੀਡੀਓ ਤੁਹਾਨੂੰ ਸ਼ਾਰਟਸ ਵਿੱਚ ਮਿਲਦੇ ਰਹਿਣਗੇ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।